ਲਓ ਜੀ, ਜਿਨ੍ਹਾਂ ਭੈਣਾਂ ਨੇ ਆਪਣੇ ਸੁਹਾਗ ਦੀ ਲੰਮੀ ਉਮਰ ਲਈ ਇਹ ਕਰਵਾ ਚੌਥ ਦਾ ਵਰਤ ਰੱਖਿਆ ਤੇ ਹੁਣ ਪਿੰਡ ਦੀ ਪੁਰਾਣੀ ਬਜ਼ੁਰਗ ਲੇਡੀ ਤੋਂ ਇਹ ਕਹਾਣੀ ਸੁਣ ਕੇ ਤੇ ਫਿਰ ਹਲਕਾ ਫੁਲਕਾ ਖਾਣਗੀਆਂ, ਜਿਵੇਂ ਚਾਹ ਪੀਣਗੀਆਂ, ਬਿਸਕੁਟ ਖਾਣਗੀਆਂ ਤੇ ਥੋੜ੍ਹੇ ਚਿਰ 'ਚ ਹੀ ਜਿਹੜੀ ਇਹ ਕਹਾਣੀ ਇੱਥੇ ਸੁਣਾਈ ਜਾਵੇਗੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਲਓ ਜੀ, ਕਹਾਣੀ ਸੁਣਾਉਣ ਤੋਂ ਪਹਿਲਾਂ ਜਿਉਂ ਵੰਡੇ ਜਾ ਰਹੇ ਆ। ਤਾਈ, ਜਿਉਂ ਆ ਇਹ?
ਰਲਵੇਂ ਹੀ ਹੈ। ਸਤ
ਹਨਾ? ਜਿਉਂ।
ਬਸ ਆ ਗਏ ਨਾ ਸਾਰਿਆਂ ਦੇ। ਲੈ ਰਾਣੀ।
ਚੌਲ ਤੇ ਜਿਉਂ ਰਲਾ ਕੇ ਜਿਹੜੇ ਆ ਨਾ, ਉਹ ਵੰਡੇ ਜਾ ਰਹੇ ਆ।
ਲక్ష్ਮੀ। ਹੈਂ? ਰਾਜੇ, ਇੱਕ ਰਾਜਾ ਸੀਗਾ। ਰਾਜੇ ਦੇ ਸੱਤ ਲੜਕੇ ਸੀ, ਇੱਕ ਲੜਕੀ ਸੀਗੀ। ਜਦੋਂ ਉਹ ਸੱਤਾਂ ਦੇ ਵਰਤ ਰੱਖਿਆ, ਲੜਕੀ ਆਂਹਦੀ ਮੈਂ ਤਾਂ ਆਪ ਰੱਖਣਾ ਹੈਗਾ। ਤੇ ਉਹ ਆਂਹਦੇ ਵੀ ਤੂੰ, ਭਰਾ ਵੀ ਆਂਹਦੇ, ਮਾਂ ਪਿਓ ਵੀ ਆਂਹਦਾ, ਤੁਸੀਂ ਵੀ ਛੋਟੀ ਹੈਗੀ ਨਾ ਰੱਖ। ਉਹ ਆਂਹਦੀ ਮੈਂ ਰੱਖਣਾ ਹੀ ਰੱਖਣਾ। ਉਹਨੇ ਵੀਰ ਕੇ ਵਰਤ ਰੱਖ ਲਿਆ। ਵਰਤ ਰੱਖ ਲਿਆ ਜਦੋਂ, ਭਰਾਵਾਂ ਨੇ ਪਹਿਲਾਂ ਹੀ ਸਲਾਹ ਬਣਾ ਲਿਆ ਵੀ ਆਪਾਂ ਇਹਨੂੰ ਰੋਟੀ ਸਦਿਆਂ ਹੀ ਖਵਾ ਦਿਆਂਗੇ। ਉਹਨਾਂ ਨੇ ਆਪ ਹੀ ਸਲਾਹ ਬਣਾ ਲਈ ਤੇ ਚੱਲ ਕਹਾਣੀ ਸੁਣੀ ਸਾਰਿਆਂ ਨੇ ਤੇ ਲੜਕੀ ਨੇ ਵੀ ਸੁਣ ਲਈ ਤੇ ਚਾਹ ਪਾਣੀ ਪੀ ਲਿਆ, ਭਾਬੀਆਂ ਨੇ ਵੀ ਪੀ ਲਿਆ ਤੇ ਲੜਕੀ ਨੇ ਪੀ ਲਿਆ। ਜਦੋਂ ਚਾਹ ਪਾਣੀ ਪੀ ਲਿਆ ਤੇ ਉੱਧਰੋਂ ਆਪਦਾ ਝਾਈਆਂ ਭਰਾਵਾਂ ਨੇ ਆਖਿਆ ਹੀ ਸੀਗਾ ਵੀ ਸਦਿਆਂ ਇਹਨੂੰ ਰੋਟੀ ਖਵਾਉਣੀ ਹੈ। ਜਦੋਂ ਹੋਇਆ ਟਾਈਮ ਜਿਹਾ, ਉਹਨਾਂ ਨੇ ਮਤਾ ਮੁਕਾਇਆ ਸੀਗਾ ਵੀ ਇੰਨੇ ਵਜੇ ਆਪਾਂ ਰੋਟੀ ਖਵਾ ਦਿਆਂਗੇ ਤੇ ਆਪਾਂ ਨੂੰ ਤਾਂ ਵੀ ਮੂੰਹ ਕੁਮਲਾਇਆ ਭੈਣ ਦਾ, ਤੇ ਕਿੱਥੇ ਰਾਤ ਨੂੰ ਚੰਦ ਨਿਕਲਿਆ ਤੇ ਕਦੋਂ ਇਹ ਰੋਟੀ ਖਾਧੀ।
ਉਹਨਾਂ ਨੇ ਤਾਂ ਭਾਈ ਸਲਾਹ ਬਣਾ ਲਈ। ਜਦੋਂ ਮਾੜਾ ਜਿਹਾ ਮੂੰਹ ਹਨੇਰਾ ਜਿਹਾ ਹੋਇਆ, ਕਰਕੇ ਝਾੜ ਬੂਟ ਇਕੱਠਾ ਤੇ ਅੱਗ ਲਾਤੀ ਝਾੜ ਬੂਟ ਨੂੰ ਤੇ ਮੂਹਰੇ ਕੱਪੜਾ ਕਰਤਾ। ਮੂਹਰੇ ਕੱਪੜਾ ਕਰਤਾ ਤੇ ਉਹਨੂੰ ਲੜਕੀ ਨੂੰ ਆਂਹਦੇ ਨੂੰ, ਤੂੰ ਵੇਖ ਚੰਦ ਚਾ ਨਿਕਲ ਆਇਆ, ਰੋਟੀ ਖਾ ਲਾ। ਉਹ ਆਂਹਦੀ, ਮੈਂ ਨਹੀਂ ਖਾਣੀ ਜਿੰਨਾ ਚਿਰ ਭਾਬੀਆਂ ਨਹੀਂ ਖਾਂਦੀਆਂ। ਨਹੀਂ ਆਂਹਦਾ, ਤੁਸੀਂ ਭਾਬੀਆਂ ਆਪੇ ਖਾ ਲੈਣਗੀਆਂ, ਉਹ ਰੋਟੀ ਪਾਣੀ ਬਣਾਉਣਗੀਆਂ, ਫੇਰ ਉਹ ਕਿਤੇ ਖਾਣਗੀਆਂ, ਤੂੰ ਖਾ ਲਾ। ਉਹਨਾਂ ਨੇ ਧੱਕਾਸ਼ਾਹੀ ਕੀਤੀ ਤੇ ਰੋਟੀ ਲੜਕੀ ਨੂੰ ਖਵਾਤੀ। ਜਦੋਂ ਇੱਕ ਬੁਰਕੀ ਪਾਈ, ਵਾਲ ਆ ਗਿਆ, ਦੂਜੀ ਬੁਰਕੀ ਪਾਈ, ਮੱਖੀ ਆ ਗਈ, ਤੀਜੀ ਜਦੋਂ ਪਾਈ, ਜਿਹਦੇ ਨਾਲ ਅੱਗੇ ਛੋਟੇ ਛੋਟਿਆਂ ਨੂੰ ਵਿਆਹ ਕਰ ਦਿੰਦੇ ਸੀਗੇ, ਮੰਗ ਦਿੰਦੇ ਸੀ, ਉਹ ਲੜਕੇ ਦਾ ਕਾਲ ਹੋ ਗਿਆ। ਕਾਲ ਹੋ ਗਿਆ ਤੇ ਉੱਧਰੋਂ ਸੁਣਾਉਣੀ ਆ ਗਈ ਤੇ ਇਸ ਤਰ੍ਹਾਂ ਕਰਕੇ ਆਹ ਗੱਲ ਬਣ ਗਈ। ਸੱਸ ਸਹੁਰਾ ਜਾਣਾ ਹੀ ਸੀਗਾ ਵੀ ਤੁਸੀਂ ਆਪਦੀਆਂ ਨੂੰਹਾਂ ਨੂੰ ਆਂਹਦਾ ਵੀ ਰੋਟੀ ਪਾਣੀ ਬਣਾਓ ਤੇ ਆਪਦਾ ਭਾਈ ਜਿਹੜਾ ਖਾ ਲਓ, ਬਣਾ ਲਓ ਤੇ ਜਿਹੜਾ ਕੁਛ ਹੋਣਾ ਸੀ, ਅਸੀਂ ਫਿਰ ਸਸਕਾਰ ਤੇ ਜਾਣਾ। ਉਹ ਸਸਕਾਰ ਤੇ ਤਿਆਰ ਹੋ ਗਏ, ਲੜਕੀ ਵੀ ਵੀਰ ਕੇ ਨਾਲ ਤੁਰ ਪਈ। ਆਂਹਦੀ, ਮੈਂ ਤਾਂ ਆਪ ਜਾਣਾ ਹੀ ਜਾਣਾ। ਉਹਨਾਂ ਨੇ ਆਖਿਆ, ਤੂੰ ਨਾ ਜਾ। ਉਹ ਆਂਹਦੀ, ਨਹੀਂ, ਮੈਂ ਤਾਂ ਜਾਣਾ ਹੀ ਜਾਣਾ। ਚੱਲ ਭਾਈ, ਤੁਰ ਪਈ ਉਹ। ਤੁਰੇ ਜਾਂਦੇ ਆ, ਤੁਰੇ ਜਾਂਦੇ, ਜਦੋਂ ਅੱਗੇ ਗੱਡੀਆਂ ਗੱਡੀਆਂ ਕੋਈ ਨਹੀਂ ਸੀਗੀਆਂ, ਤੁਰ ਕੇ ਹੀ ਜਾਂਦੇ ਹੁੰਦੇ ਸੀਗੇ। ਤੇ ਜਦੋਂ ਤੁਰੇ ਜਾਂਦੇ, ਸੰਕਟ ਮਾਤਾ ਜੀ ਤੁਰੇ ਆਉਂਦੇ ਆ, ਮਾਨਸ ਦੇ, ਮਾਨਸ ਦੇ ਕਰਦੀ। ਤੇ ਉਹਨੇ ਲੜਕੀ ਨੇ ਉਹਦੇ ਪੈਰ ਫੜ ਲਏ। ਤੇ ਉਹ ਆਂਹਦੀ, ਦੇਖ ਆਪਦੇ ਵੀਰਾਂ ਦਾ ਸੁਹਾਗ ਵਰਤ, ਤੂੰ ਸੁਹਾਗ ਤੋਂ ਕੀ ਲੈਣਾ? ਤੇ ਉਹ ਆਂਹਦੀ, ਦੇਖ ਮੈਂ ਤਾਂ ਨਿਆਣੀ ਸਿਆਣੀ ਸੀ, ਮੈਨੂੰ ਕੀ ਪਤਾ ਸੀਗਾ। ਤੇ ਉਹ ਚੱਲ, ਉਹ ਆਂਹਦੀ, ਤੇਰਾ ਸੁਹਾਗ ਮੇਰੇ ਕੋਲ ਤਾਂ ਹੈ ਹੀ ਨਹੀਂਗਾ, ਦੂਜੀ ਭੈਣ ਕੋਲੇ ਆ। ਇੰਨਾ ਕਹਿ ਕੇ ਉਹ ਲੋਪ ਹੋ ਗਏ। ਤੁਰੇ ਜਾਂਦੇ ਆ, ਤੁਰੇ ਜਾਂਦੇ, ਦੂਜੀ ਭੈਣ ਆਉਂਦੀ ਹੈ, ਮਾਨਸ ਦੇ, ਮਾਨਸ ਦੇ ਕਰਦੀ। ਲੜਕੀ ਨੇ ਪੈਰ ਫੜ ਲਏ ਘੁੱਟ ਕੇ। ਉਹ ਆਂਹਦੀ, ਤੂੰ ਸੁਹਾਗ ਤੋਂ ਕੀ ਲੈਣਾ, ਉਹਦੇ ਤੂੰ ਆਪਦਾ ਰਹਿ ਮਸਤ। ਉਹ ਆਂਹਦੀ, ਮੈਂ ਨਿਆਣੀ ਸਿਆਣੀ ਸੀ, ਮੈਥੋਂ ਤਾਂ ਜਿਹੜੀ ਗਲਤੀ ਹੋਣੀ ਸੀ ਹੋ ਗਈ, ਤੁਸੀਂ ਮੈਨੂੰ ਰਾਹ ਪਾ ਕੇ ਜਾਓ। ਉਹ ਆਂਹਦੀ, ਦੇਖ ਤੇਰਾ ਸੁਹਾਗ ਮੇਰੇ ਕੋਲੇ ਤਾਂ ਹੈ ਨਹੀਂਗਾ, ਤੇਰਾ ਸੁਹਾਗ ਹੈਗੀ ਆ ਤੀਜੇ ਸੰਕਟ ਮਾਤਾ ਕੋਲੇ। ਚੱਲ ਭਾਈ, ਇੰਨਾ ਕਹਿ ਕੇ ਸੰਕਟ ਮਾਤਾ ਜੀ ਲੋਪ ਹੋ ਗਏ। ਤੁਰੇ ਜਾਂਦੇ, ਤੁਰੇ ਜਾਂਦੇ, ਤੀਜੇ ਸੰਕਟ ਮਾਤਾ ਜੀ ਮਾਨਸ ਦੇ, ਮਾਨਸ ਦੇ ਕਰਦੀ ਆਉਂਦੀ ਹੈ। ਲੜਕੀ ਨੇ ਪੈਰ ਫੜ ਲਏ। ਉਹ ਆਂਹਦੀ, ਆਪਦੇ ਵੀਰਾਂ ਦਾ ਸੁਹਾਗ ਵਰਤ, ਤੂੰ ਸੁਹਾਗ ਤੋਂ ਕੀ ਲੈਣਾ? ਉਹ ਆਂਹਦੀ, ਮੈਂ ਨਿਆਣੀ ਸਿਆਣੀ ਸੀ, ਮੈਥੋਂ ਤਾਂ ਗਲਤੀ ਹੋ ਗਈ, ਅੱਗੇ ਰਾਹ ਪਾ ਕੇ ਜਾਓ ਤੁਸੀਂ। ਉਹ ਆਂਹਦੀ, ਵੇਖ ਤੇਰਾ ਸੁਹਾਗ ਤੀਜੇ ਸੰਕਟ ਮਾਤਾ ਕੋਲੇ ਹੈ ਤੇ ਮੇਰੇ ਕੋਲੇ ਤਾਂ ਸੁਹਾਗ ਹੈ ਹੀ ਨਹੀਂ ਤੇਰਾ।
ਚੱਲ ਕਹਿ ਕੇ ਉਹ ਲੋਪ ਹੋ ਗਏ। ਤੁਰੇ ਜਾਂਦੇ ਆ, ਤੁਰੇ ਜਾਂਦੇ ਆ। ਸੰਗਟ ਮਾਤਾ ਜੀ ਮਾਨਸ ਦੇ, ਮਾਨਸ ਦੇ ਕਰਦੀ ਤੁਰੀ ਆਉਂਦੀ ਹੈ। ਜਦੋਂ ਲੜਕੀ ਨੇ ਪੈਰ ਫੜੇ, ਆਂਹਦੀ ਆਪਦੇ ਵੀਰਾਂ ਦਾ ਸੁਹਾਗ ਵਰਤ, ਤੂੰ ਸੁਹਾਗ ਤੋਂ ਕੀ ਲੈਣਾ? ਆਂਹਦੀ ਮੈਂ ਨਿਆਣੀ ਸਿਆਣੀ ਸੀ, ਮੈਥੋਂ ਤਾਂ ਜਿਹੜੀ ਗਲਤੀ ਹੋਣੀ ਸੀ ਹੋ ਗਈ, ਤੁਸੀਂ ਮੈਨੂੰ ਰਾਹ ਪਾ ਕੇ ਜਾਓ। ਆਂਹਦੀ ਤੇਰਾ ਸੁਹਾਗ ਚੌਥੇ ਸੰਗਟ ਮਾਤਾ ਕੋਲੇ ਹੈ, ਮੇਰੇ ਕੋਲੇ ਹੈ ਨਹੀਂ। ਉਹ ਕਹਿ ਕੇ ਲੋਪ ਹੋ ਗਏ। ਤੁਰੇ ਜਾਂਦੇ ਆ, ਤੁਰੇ ਜਾਂਦੇ, ਸੰਗਟ ਮਾਤਾ ਜੀ ਚੌਥੇ ਮਾਨਸ ਦੇ, ਮਾਨਸ ਦੇ ਕਰਦੀ ਆਉਂਦੀ ਹੈ। ਜਦੋਂ ਆਈ, ਲੜਕੀ ਨੇ ਪੈਰ ਫੜੇ, ਆਂਹਦੀ ਵੀਰਾਂ ਦਾ ਸੁਹਾਗ ਵਰਤ, ਤੂੰ ਸੁਹਾਗ ਤੋਂ ਕੀ ਲੈਣਾ? ਆਂਹਦੀ ਮੈਂ ਨਿਆਣੀ ਸਿਆਣੀ ਸੀ, ਮੈਥੋਂ ਤਾਂ ਜਿਹੜਾ ਕੁਛ ਹੋਣਾ ਸੀ ਹੋ ਗਿਆ, ਅੱਗੇ ਵਾਸਤੇ ਗਲਤੀ ਮਾਫ ਕਰੋ। ਉਹ ਜਦੋਂ ਆਂਹਦੀ, ਪੰਜਵੀਂ ਸੰਗਟ ਮਾਤਾ ਸੁਹਾਗ ਤੇਰਾ ਮੇਰੇ ਕੋਲੇ ਹੈ ਨਹੀਂ। ਚੱਲ ਉਹ ਕਹਿ ਕੇ ਲੋਪ ਹੋ ਗਏ। ਤੁਰੇ ਜਾਂਦੇ ਆ, ਤੁਰੇ ਜਾਂਦੇ ਆ। ਪੰਜਵੇਂ ਸੰਗਟ ਮਾਤਾ ਜੀ ਮਾਨਸ ਦੇ, ਮਾਨਸ ਦੇ ਕਰਦੀ ਤੁਰੀ ਆਉਂਦੀ ਹੈ। ਲੜਕੀ ਨੇ ਪੈਰ ਫੜ ਲਏ। ਆਂਹਦੀ ਆਪਦੇ ਵੀਰਾਂ ਦਾ ਸੁਹਾਗ ਵਰਤ, ਤੂੰ ਸੁਹਾਗ ਤੋਂ ਕੀ ਲੈਣਾ? ਆਂਹਦੀ ਜੀ ਮੈਂ ਤਾਂ ਨਿਆਣੀ ਸਿਆਣੀ ਸੀ, ਅੱਗੇ ਵਾਸਤੇ ਮੈਨੂੰ ਰਾਹ ਪਾ ਕੇ ਜਾਓ, ਮੈਥੋਂ ਤਾਂ ਜਿਹੜਾ ਕੁਛ ਹੋਣਾ ਸੀ ਹੋ ਗਿਆ। ਉਹ ਆਂਹਦੀ ਤੇਰਾ ਸੁਹਾਗ ਮੇਰੇ ਕੋਲੇ ਹੈ ਨਹੀਂ, ਛੇਵੇਂ ਸੰਗਟ ਮਾਤਾ ਕੋਲੇ ਹੈ, ਉਹ ਤੈਨੂੰ ਦੇਣਗੇ ਤੇ ਉਹੀ ਰਾਹ ਤੈਨੂੰ ਪਾਉਣਗੇ। ਉਹ ਕਹਿ ਕੇ ਲੋਪ ਹੋ ਗਏ। ਤੁਰੇ ਜਾਂਦੇ ਆ, ਤੁਰੇ ਜਾਂਦੇ ਆ, ਤੁਰੇ ਜਾਂਦੇ ਆ। ਸੰਗਟ ਮਾਤਾ ਜੀ, ਛੇਵੇਂ ਸੰਗਟ ਮਾਤਾ ਜੀ ਮਾਨਸ ਦੇ, ਮਾਨਸ ਦੇ ਕਰਦੀ ਉਹ ਤੁਰੀ ਆਉਂਦੀ ਹੈ। ਜਦੋਂ ਲੜਕਾ ਆਈ ਤੇ ਉਹਨੇ ਪੈਰ ਫੜ ਲਏ। ਆਂਹਦੀ ਆਪਦੇ ਵੀਰਾਂ ਦਾ ਸੁਹਾਗ ਵਰਤ, ਤੂੰ ਕੀ ਲੈਣਾ? ਉਹ ਆਂਹਦੀ ਮੈਂ ਨਿਆਣੀ ਸਿਆਣੀ ਸੀ, ਮੈਨੂੰ ਰਾਹ ਪਾ ਕੇ ਜਾ। ਉਹ ਆਂਹਦੀ ਦੇਖ, ਮੇਰੇ ਕੋਲ ਤਾਂ ਤੇਰਾ ਸੁਹਾਗ ਹੀ ਹੈ ਨਹੀਂ, ਸੱਤਵੇਂ ਸੰਗਟ ਮਾਤਾ ਕੋਲੇ ਆ। ਤੂੰ ਉਹਦੇ ਪੈਰ ਨਾ ਛੱਡੀਂ, ਵਾਲ ਖੁੱਲ੍ਹੇ ਹੋਣਗੇ, ਬੇਰੂਪ ਚ ਆਊਗੀ ਉਹ। ਤੇ ਪੈਰ ਛਡਾਉਣ ਦਾ ਉਹ ਛਡਾ ਲੇ ਤੇਰੇ ਕੋਲੋਂ, ਤੈਨੂੰ ਲੈਣ ਦੇਣ ਨੂੰ ਕੁਛ ਨਹੀਂ, ਤੇ ਤੂੰ ਪੈਰ ਘੁੱਟ ਕੇ ਫੜੀ ਰੱਖੀਂ। ਤੇ ਚੱਲ ਭਾਈ, ਉਹ ਸਾਰਾ ਉਹਨੂੰ ਗਿਆਨ ਦੇ ਕੇ ਲੋਪ ਹੋ ਗਏ। ਤੁਰੇ ਜਾਂਦੇ ਆ, ਤੁਰੇ ਜਾਂਦੇ ਆ, ਤੁਰੇ ਜਾਂਦੇ ਆ। ਸੱਤਵੇਂ ਸੰਗਟ ਮਾਤਾ ਜੀ ਬੇਰੂਪ ਚ ਆਉਂਦੀ, ਵਾਲ ਖੁੱਲ੍ਹੇ ਆ, ਵੱਡੇ ਵੱਡੇ ਦੰਦ ਦਿਖਾਈ ਦਿੰਦੇ ਆ। ਤੇ ਉਹਨੇ ਬੜਾ ਯਤਨ ਲਾਇਆ, ਪੈਰ ਫੜ ਲਏ ਉਹਨੇ ਘੁੱਟ ਕੇ, ਉਹਨੇ ਨਾ ਛੱਡੇ। ਤੇ ਉਹ ਆਂਹਦੀ ਤੇ ਸੁਹਾਗ ਮੇਰੇ ਕੋਲੇ ਹੈ ਨਹੀਂ ਤੇਰਾ। ਉਹ ਆਂਹਦੀ ਤੁਸੀਂ ਮੈਨੂੰ ਬਖਸ਼ ਕੇ ਜਾਓ ਅੱਗੇ ਵਾਸਤੇ, ਜਿਹੜਾ ਮੈਥੋਂ ਹੋਣਾ ਸੀ ਹੋ ਗਿਆ। ਆਂਹਦੀ ਫਿਰ ਜਿਹੜਾ ਕੁਛ ਮੁੜ ਕੇ ਉੱਧਰੋਂ ਮੁੰਡੇ ਦੀ ਉਹ ਸੁਣਾਉਣੀ ਆ ਗਈ, ਮੁੱਕ ਗਿਆ ਜਿਹਦੇ ਨਾਲ, ਅੱਗੇ ਛੋਟੇ ਛੋਟੇ ਦਾ ਵਿਆਹ ਕਰਦੇ ਸੀਗੇ। ਤੇ ਚੱਲ ਕਰ ਕਰਾ ਕੇ ਮੁੜ ਕੇ ਉਹਦੀ ਸੱਸ ਸਹੁਰਾ ਆਂਹਦਾ ਤੁਸੀਂ ਚਲੋ ਭਾਈ, ਰੋਟੀ ਪਾਣੀ ਬਣਾਇਆ ਜੇ, ਖਾਇਆ ਜੇ, ਜਿਹੜਾ ਕੁਛ ਹੋਣਾ ਸੀ ਇਹਨੂੰ ਤਾਂ ਕੋਈ ਮੇਟ ਹੀ ਨਹੀਂ ਸਕਦਾ ਗਾ, ਅਸੀਂ ਜਾਂਦੇ ਹਾਂ। ਉਹਨਾਂ ਨੇ ਭਾਈ ਆਪਦਾ ਕਹਿ ਕੇ ਸਮਝਾ ਕੇ ਉਹਦੇ ਨੂੰਹ ਪੁੱਤਾਂ ਨੂੰ ਵੀ ਐਂ ਰੋਟੀ ਬਣਾਇਆ ਜੇ, ਖਾਇਆ ਜੇ, ਵਰਤ ਛੱਡਿਆ ਜੇ।
ਹੋਰ ਬੁੜੀਆਂ ਆਉਣਗੀਆਂ ਨਾ, ਬਹਿ ਜਾਓ, ਉਦੋਂ ਫੇਰ ਸੁਣ ਲਿਓ।
ਤੇ ਲੜਕੀ ਆਂਹਦੀ ਮੈਂ ਤਾਂ ਆਪ ਜਾਣਾ। ਉਹ ਆਂਹਦੀ ਤੂੰ ਨਿਆਣੀ ਸਿਆਣੀ ਹੈਗੀ ਆ, ਤੂੰ ਨਾ ਜਾ। ਆਂਹਦੀ ਨਹੀਂ, ਮੈਂ ਜਾਣਾ ਹੀ ਜਾਣਾ। ਭੈਣੇ ਤੁਰ ਪਈ। ਤੁਰ ਪਈ ਜਦੋਂ ਤੁਰੇ ਜਾਂਦੇ ਆ, ਅੱਗੇ ਤੁਰ ਕੇ ਜਾਂਦੇ ਸੀਗੇ ਤੇ ਤੁਰੇ ਜਾਂਦੇ ਆ, ਹੌਲੀ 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 ਜਾ ਵੜੇ, ਘਰੇ ਜਾ ਵੜੇ। ਤੇ ਮੁੜ ਕੇ ਉਹਨੂੰ ਸਮਝਾਇਆ, ਦੱਸਿਆ, ਗਿਆਨ ਦਿੱਤਾ ਸੀਗਾ। ਜਾ ਕੇ ਸਾਰਿਆਂ ਨੇ ਉਹਨੂੰ ਲੜਕੀ ਨੇ ਚੁੱਪ ਕਰਾਤਾ, ਰੋਂਦਿਆਂ ਨੂੰ ਸਾਰਿਆਂ ਨੂੰ ਚੁੱਪ ਕਰਾਤਾ। ਪਰਮਾਤਮਾ ਨੂੰ ਧਿਆਇਆ, ਉਹਨੂੰ ਸੰਕਟ ਮਾਤਾ ਨੂੰ ਧਿਆਇਆ, ਸੱਜੇ ਪਾਸੇ ਬਹਿ ਗਈ, ਧਿਆਇਆ ਤੇ ਉਹਦਾ ਨਾ ਅੰਗੂਠਾ ਹਿੱਲਿਆ, ਅੰਗੂਠਾ ਹਿੱਲਿਆ, ਸਾਰਾ ਫਿਰ ਮੁੜ ਕੇ ਸਰੀਰ ਝਟਕਿਆ, ਉੱਠ ਕੇ ਬਹਿ ਗਿਆ। ਬੜੇ ਸੁੱਤੇ, ਬੜੇ ਸੁੱਤੇ, ਜਿਹੋ ਜਿਹੀ ਕਰਮਾਂ ਵਾਲੀ ਮਹਾਰਾਜ ਉਸੇ ਤੇ ਬੋਹੜ, ਹਰ ਕਿਸੇ ਦੇ ਬੋਹੜੇ ਵੀ ਠੰਡਾ ਪੀਓ ਪਾਣੀ ਤੇ ਮਹਾਰਾਜ ਆਉਂਦੇ ਸਾਲ ਨੂੰ ਖੁਸ਼ੀਆਂ ਦੇ ਨਾਲ ਫੇਰ ਰੱਖੋ ਪਰਮਾਤਮਾ ਖੁਸ਼ੀਆਂ ਦੇ ਨਾਲ ਸਾਰਾ ਕੁਛ ਪਰਮਾਤਮਾ ਸੱਚੇ ਪਾਤਸ਼ਾਹ। ਹਮ ਚਾਹ ਪੀ ਕੇ ਜਾ ਵੜਿਆ ਜੀ।
ਲੋ ਜੀ, ਜਿਹੜੇ ਪਹਿਲਾਂ ਚੌਲਾਂ ਦੇ ਦਾਣੇ ਦਿੱਤੇ ਸੀ ਤਾਈ ਜੀ ਨੇ ਕਹਾਣੀ ਸੁਣਾਉਣ ਸਮੇਂ, ਤੇ ਹੁਣ ਉਹ ਆਪੋ ਆਪਣੇ ਲੜਾਂ, ਚੁੰਨੀ ਦੇ ਲੜਾਂ ਨਾਲ ਬੰਨ੍ਹ ਲਏ ਹਨ। ਇਹ ਵੀ ਇੱਕ ਜਿਹੜਾ ਰੀਤ ਹੁੰਦੀ ਆ। ਤੇ ਇਸ ਤੋਂ ਬਾਅਦ ਜਾ ਕੇ ਜਿਨ੍ਹਾਂ ਵੀ ਭੈਣਾਂ ਨੇ ਆਪਣੇ ਸੁਹਾਗ ਲਈ ਵਰਤ ਰੱਖਿਆ, ਜਾ ਕੇ ਚਾਹ ਪੀਣਗੀਆਂ, ਫਰੂਟ ਖਾਣਗੀਆਂ ਤੇ ਆਥਣੇ ਜਦੋਂ ਚੰਦ ਚੜ੍ਹਿਆ, ਚੰਦ ਨੂੰ ਅਰਘ ਦੇ ਕੇ ਉਸ ਤੋਂ ਬਾਅਦ ਜਿਹੜਾ ਉਹ ਰੋਟੀ ਖਾਣਗੀਆਂ। ਤਾਈ ਜੀ, ਇਵੇਂ ਆ ਨਾ ਗੱਲ?
ਹਾਂ, ਠੀਕ ਹੈ। ਭਰ ਲਿਆ। ਪਹਿਲਾਂ ਪਾਣੀ ਪੀਣਗੇ, ਬਾਅਦ ਵੀ।
ਹੁਣ ਕਹਾਣੀ ਸੁਣਨ ਤੋਂ ਬਾਅਦ, ਹਾਂ।
ਕਹਾਣੀ ਸੁਣ ਕੇ ਜਾ ਕੇ ਮੁੜ ਕੇ ਪਾਣੀ ਪੀਣਾ।
ਠੀਕ ਹੈ ਜੀ।
ਮਾਤਾ ਰਾਣੀ ਦਾ ਨਾਂ ਲੈ ਕੇ, ਪਰਮੇਸ਼ਰ ਦਾ ਨਾਂ ਲੈ ਕੇ।
ਹਾਂਜੀ।
ਬਾਅਦ ਚ ਆਪਦਾ ਚਾਹ ਪੀਣੀ ਹੈ।
ਠੀਕ ਹੈ ਜੀ, ਚਾਹ ਪੀਣੀ ਹੈ ਤੇ ਕੋਈ ਫਲ ਫਰੂਟ ਵੀ ਖਾਣਗੀਆਂ?
ਉਹ ਕਿਸੇ ਦੀ ਮਰਜ਼ੀ ਖਾਵੇ, ਕਿਸੇ ਦੀ ਮਰਜ਼ੀ ਨਾ ਖਾਵੇ।
ਫਿਰ ਉਸ ਤੋਂ ਬਾਅਦ ਜਦੋਂ ਚੰਨ ਚੜੂਗਾ, ਚੰਦ ਚੜੂਗਾ, ਉਦੋਂ ਬਾਅਦ?
ਇਹ ਜਿਹੜਾ ਹੁਣ ਆ ਕੁੱਜੀਆਂ, ਹਾਂਜੀ। ਇੱਕ ਕੁੱਜੀ ਤਾਂ ਹੁਣ ਬਾਰ ਨੂੰ ਪਾ ਦੇਣੀ ਪਾਣੀ।
ਠੀਕ ਹੈ ਜੀ।
ਪਰਮਾਤਮਾ ਦਾ ਨਾਂ ਲੈ ਕੇ, ਸੰਕਟ ਮਾਤਾ ਦਾ। ਹਾਂਜੀ। ਇੱਕ ਕੁੱਜੀ ਰਾਤ ਨੂੰ ਚੰਦ ਨੂੰ ਦੇਣੀ ਹੈਗੀ ਆ।
ਠੀਕ ਹੈ ਜੀ।
ਪਾਣੀ ਉਹਨੂੰ।
ਠੀਕ ਹੈ ਜੀ।
ਮੈਂ ਸੁਹਾਗਣ ਭਾਗਣ ਬਾਲੇ ਚੰਦ ਨੂੰ ਮੈਂ ਅਰਘ ਦੇ ਰਹੀ ਖੜੀ।
ਠੀਕ ਹੈ, ਉਸ ਤੋਂ ਬਾਅਦ ਰੋਟੀ ਖਾਣੀ ਹੈ।
ਬਾਅਦ ਚ ਰੋਟੀ ਖਾਣੀ ਹੈ।
ਠੀਕ ਹੈ ਜੀ।